ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਪਿੰਡ ਘੁਗਿਆਣੇ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ। ਘੁਗਿਆਣਾ ਪਿੰਡ ਆ ਜਿਹੜਾ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਫਰੀਦਕੋਟ ਤੋਂ ਜਦੋਂ ਆਪਾਂ ਸਾਦਿਕ ਨੂੰ ਜਾਂਦੇ ਆ ਤੇ ਉੱਥੋਂ ਆਪਾਂ ਫਰੀਦਕੋਟ ਤੋਂ ਆਉਣਾ ਝੋਟੀ ਵਾਲੇ ਤੇ ਝੋਟੀ ਵਾਲੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਘੁਗਿਆਣੇ ਪਿੰਡ ਦੇ ਵਿੱਚ ਆਉਂਦੀ ਆ। ਤੇ ਜੇ ਤੁਸੀਂ ਗੋਲੇ ਵਾਲੀ ਸਾਈਡ ਤੋਂ ਆਉਣਾ, ਗੋਲੇ ਵਾਲੇ ਤੋਂ ਬੇਗੂ ਵਾਲਾ, ਬੇਗੂ ਵਾਲੇ ਤੋਂ ਸਿੱਧਾ ਪਿੰਡ ਆ ਜਿਹੜਾ ਘੁਗਿਆਣੇ ਦੇ ਵਿੱਚ ਸੜਕ ਆਉਂਦੀ ਆ। ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਬੂਰੀ ਨੀਲੀ ਰਾਵੀ ਨਸਲ ਦੀ ਤੁਹਾਨੂੰ ਮੈਂਹ ਦਿਖਾਉਣੀ ਆ ਮਿੱਤਰੋ, ਜਿਹਦੇ ਵਿੱਚ ਅੱਖਾਂ ਨੀਲੀਆਂ ਜ਼ਰੂਰ ਹੈਗੀਆਂ, ਪਰ ਜਿਹੜੀ ਆਪਾਂ ਬਿੱਲੀ ਅੱਖ, ਮਣਖੀ ਅੱਖ ਕਹਿੰਦੇ ਹੁੰਦੇ, ਉਹ ਨਹੀਂ ਨਜ਼ਰ ਦਿਖਾਉਂਦੀ, ਪਰ ਹੈ ਨੀਲੀ ਰਾਵੀ ਦੀ ਹੋਈ ਆ ਮੈਂਹ, ਕਿਉਂਕਿ ਮਾਰਕਿੰਗ ਬਿਲਕੁਲ ਜਾਇਜ਼ ਪੂਰੀ ਕਰਦੀ ਆ, ਕਰਮਾਂ ਵਾਲੀ ਨਿਸ਼ਾਨ ਸਾਰੇ ਕਵਰ ਕਰਦੀ ਆ। ਇਹਦੀ ਡਿਟੇਲ ਜਾਣਦੇ ਆ ਪਹਿਲਾਂ ਭਰਾ ਤੋਂ ਆਪਾਂ, ਕਿੰਨਵਾਂ ਸੂਆ, ਕਿੰਨਾ ਦੁੱਧ ਦੀ ਮਾਲਕਣ ਆ। ਆਓ ਮਿਲਦੇ ਆ ਵੀਰੇ। ਸਤਿ ਸ਼੍ਰੀ ਅਕਾਲ ਭਰਾ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਹੋਰ ਠੀਕ ਠਾਕ ਆ ਭਰਾ ਜੀ?
ਹਾਂ, ਠੀਕ ਠਾਕ ਬਾਈ।
ਠੀਕ ਆ। ਅੱਛਾ ਵੱਡੇ ਬਾਈ, ਪਹਿਲਾਂ ਤਾਂ ਆਪਣਾ ਨਾਮ ਦੱਸ ਦੇ ਵੀਰੇ ਇੱਕ ਵਾਰੀ।
ਮੇਰਾ ਨਾਮ ਜਗਪ੍ਰੀਤ ਸਿੰਘ ਆ ਜੀ, ਪਿੰਡ ਘੁਗਿਆਣਾ।
ਠੀਕ ਆ ਬਾਈ ਜਗਪ੍ਰੀਤ ਬਾਈ, ਜਿਹੜੀ ਆਪਣੀ ਮੈਂਹ ਆ ਬੂਰੀ ਹਨਾ, ਇਹ ਘਰ ਦੀ ਹੋਈ ਆ ਵੀਰੇ?
ਹਾਂਜੀ। ਹਾਂ, ਘਰ ਦੀ ਕੱਟੀ ਲਈ ਸੀ ਬਾਈ ਆਪਾਂ ਛੋਟੀ ਜੀ।
ਠੀਕ ਆ ਵੀਰੇ। ਤੇ ਵੀਰੇ ਕਿਹੜੇ ਸੀਮਨ ਸੂਮਨ ਦੀ ਪਤਾ ਕੁਛ ਕਿ ਨਹੀਂ ਬਾਈ?
ਨਹੀਂ, ਆਪਣੇ ਪਿੰਡ ਹੀ ਆ ਬਾਈ, ਮੈਂ ਆਪਣੇ ਚੈਨਲ ਤੇ ਵੇਚੀ ਸੀ ਬਾਈ ਜੀ ਨੇ, ਤੇ ਇਹਦੀ ਛੋਟੀ ਭੈਣ ਵੀ ਉਹਦੇ ਕੋਲੇ ਖੜੀ ਹੈ ਜੀ।
ਠੀਕ ਆ ਜੀ। ਠੀਕ ਆ ਵੀਰੇ, ਠੀਕ ਆ।
ਹਾਂ, ਇਹਦਾ ਸੀਮਨ ਆਪਾਂ ਗਾਂਹ ਭਰਾਇਆ ਬਾਦਲ ਫਾਰਮ ਚ ਆ, ਸ਼ਹਿਨਸ਼ਾਹ ਬੁੱਲ, ਉਹਦਾ ਭਰਾਇਆ, ਡਿਟੇਲ ਸਾਰੀ ਹੈਗੀ।
ਸ਼ਹਿਨਸ਼ਾਹ ਦਾ ਟੀਕਾ ਲੱਗਾ ਹੋਇਆ ਹੈ।
ਹਾਂਜੀ।
ਠੀਕ ਆ। ਅੱਛਾ ਵੱਡੇ ਬਾਈ, ਕਿੰਨਾ ਦੁੱਧ ਦੇ ਗਈ ਸੀ ਇਹ ਪਹਿਲੇ ਸੂਏ ਦੇ ਵਿੱਚ?
ਪਹਿਲੇ ਸੂਏ ਬਾਈ 13 ਕਿਲੋ ਦੁੱਧ ਦਿੱਤਾ ਇਹਨੇ ਨੈਟੀ।
ਐਨ ਕੰਡੇ ਵਾਲਾ ਹੈ।
ਹਾਂਜੀ, ਕੰਡੇ ਵਾਲਾ।
ਠੀਕ ਆ। ਚਵਾਈ ਚਵੀ ਕਿਵੇਂ ਰਹੀ ਹੈ ਵੀਰੇ?
ਚਵਾਈ ਇੱਕ ਨੰਬਰ ਆ ਬਾਈ।
ਠੀਕ ਆ। ਹੁਣ ਦੂਜਾ ਸੂਆ ਸੂੰਦੀ ਹੈ ਵੀਰੇ?
ਹਾਂ, ਦੂਜਾ ਸੂਆ ਬਾਈ।
ਕਿੱਦਣ ਤਰੀਕ ਨੂੰ ਪੂਰੇ ਹੁੰਦੇ, ਕਿੰਨੀ ਤਰੀਕ ਨੂੰ ਬਾਈ?
ਦਿਨ 8 ਤਰੀਕ ਨੂੰ ਪੂਰੇ ਆ ਬਾਈ।
ਠੀਕ ਆ, ਅੱਜ 4 ਤਰੀਕ ਨੂੰ, ਮਤਲਬ 4 ਦਿਨ ਪਏ ਦਿਨ ਪੂਰੇ ਹੋਣ।
4 ਦਿਨ ਪਏ, 2-4 ਦਿਨ ਉੱਤੇ ਵੀ ਜਾ ਸਕਦੀ, ਹਫਤੇ ਦੀ ਕੱਚੀ ਹੈ।
ਹਾਂ, 7-8 ਦਿਨਾਂ ਦੀ ਕੱਚੀ ਗਿਣ ਲਗੇ।
ਹਾਂਜੀ ਹਾਂਜੀ।
ਠੀਕ ਹੈ। ਐਤਕੀ ਫਿਰ ਕਿੰਨਾ ਅਨੁਮਾਨ ਆਈਡੀਆ ਦੁੱਧ ਦਾ ਬਾਈ?
ਐਤਕੀ ਦੇਊਗੀ ਬਾਈ ਆਰਾਮ ਨਾਲ 15-16 ਕਿਲੋ ਦੁੱਧ, 15 ਕਿਲੋ ਦਾ ਨੈਟ ਹੀ ਦੇਊਗੀ ਨਾ।
ਠੀਕ ਆ ਵੀਰੇ। ਅੱਛਾ ਰੇਟ ਬਾਈ ਕੀ ਤੈਅ ਕੀਤਾ ਵੀਰੇ ਇਹਦਾ?
ਰੇਟ ਬਾਈ ਇਹਦਾ 1,35,000 ਰੁਪਈਆ ਜੀ।
ਠੀਕ ਆ, ਮਾਣ ਤਾਣ ਇਹਦੇ ਵਿੱਚੋਂ ਥੋੜਾ ਬਹੁਤਾ ਬਾਈ?
ਮਾਣ ਤਾਨ ਥੋੜਾ ਬਹੁਤਾ ਹੋ ਜਾਊਗਾ ਜੀ।
ਠੀਕ ਆ ਵੀਰੇ, ਕੱਢੀਏ ਬਾਹਰੋਂ, ਤੋਰੀਏ ਭਰਾ ਜੀ ਮਾੜਾ ਜਿਹਾ, ਖੋਲੀਏ ਇਹਨੂੰ। ਲੈ ਵੀ ਮਿੱਤਰੋ, ਸੂਲ ਤੇ ਧੁੰਨੀ ਤੇ ਚਾਰੇ ਪੈਰਾਂ ਤੇ ਨਿਸ਼ਾਨ, ਅੱਖਾਂ ਦਾ ਪਰਦਾ ਜਿਹੜਾ ਗੁਲਾਬੀ ਤੇ ਵਿੱਚੋਂ ਡੇਲਾ ਜਿਹੜਾ ਉਹ ਨੀਲਾ ਬਿਲਕੁਲ ਦੇਖ ਸਕਦੇ ਆ। ਲੇਵੇ ਭਾਂਡੇ ਵਾਲੀ ਆ, ਮੰਨ ਲਓ ਤੁਸੀਂ ਪੱਧਰੀ ਸਮੱਧਰੀ ਬਹੁਤ ਆ ਮੈਂਹ, ਤੁਸੀਂ ਦੇਖ ਸਕਦੇ ਆ ਮਿੱਤਰੋ।
ਧੁੰਨੀ ਧੰਨੀ ਦਾ ਨਿਸ਼ਾਨ ਵੀ ਵਿਖਾ ਦੀ ਥੱਲੋਂ।
ਹਾਂ, ਬੰਨਦੇ ਵੀਰੇ ਬਸ ਕੋਈ ਨਾ। ਚਮਕ ਚਮਕ ਮੈਂਹ ਦੇ ਵਿੱਚ ਬਹੁਤ ਆ, ਪਿੰਡਾ ਬਹੁਤ ਸ਼ਾਈਨਿੰਗ ਵਾਲਾ ਮੈਂਹ ਦਾ, ਕਰਮਾਂ ਵਾਲੀ ਦਾ। ਮਾਰਕਿੰਗ ਬਹੁਤ ਜਾਇਜ਼ ਆ, ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ। ਸੂਲ ਤੇ ਨਿਸ਼ਾਨ, ਧੁੰਨੀ ਤੇ ਨਿਸ਼ਾਨ, ਚਾਰੇ ਪੈਰਾਂ ਤੇ ਮੱਥੇ ਪਟਾ, ਬਿਲਕੁਲ ਬਰੀਕੀ ਆ ਜਿਹੜੀ ਝੋਟੀ ਦੀ ਸਾਰੀ ਚੰਗੀ ਆ। ਲੈ ਮਿੱਤਰੋ, ਲੇਵੇ ਭਾਂਡੇ ਵੱਲੋਂ ਬੜੀ ਜ਼ਬਰਦਸਤ ਤਿਆਰ ਹੁੰਦੀ ਆਉਂਦੀ ਹੈ ਕਰਮਾਂ ਵਾਲੀ ਦਾ।
ਹੱਥ ਨੇ ਕਰਦੇ।
ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵੇ ਵਾਂਗੂ, ਲੇਵੇ ਦੇ ਵਿੱਚ ਗੈਪ, ਲੇਵੇ ਦੀ ਬਣਾਵਟ, ਲੇਵੇ ਦੀ ਬਣਤਰ ਬੰਨਦੇ ਵੀਰੇ ਇੱਥੇ ਬਸ। ਲੇਵੇ ਦੀ ਬਣਤਰ ਸਾਰੀ ਬਰੀਕੀ ਆ ਜਿਹੜੀ ਮੈਂਹ ਦੇ ਵਿੱਚ ਪੂਰੀ ਚੰਗੀ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਤੁਸੀਂ ਆ ਕੇ ਵੀ ਦੇਖੋਗੇ ਮੈਂਹ ਤੁਹਾਨੂੰ ਪਸੰਦ ਆਊਗੀ।
ਮੰਨ ਲਓ ਕੱਦ ਬਾਡੀ ਦੇ ਵਿੱਚ ਵੀ ਜਿਹੜਾ ਨੀਲੀ ਰਾਵੀ ਦਾ ਕੱਦ ਹੁੰਦਾ, ਜਿਹੜਾ ਨੀਲੀ ਰਾਵੀ ਦਾ ਢਾਂਚਾ ਹੁੰਦਾ, ਉਹ ਸਾਰੇ ਪੱਖ ਪੂਰੇ ਕਰਦੀ ਆ। ਲੈ ਪੁੱਤ ਇਹਦੇ ਨਿਸ਼ਾਨ ਸਾਰੇ ਵਿਖਾ ਦੀ, ਧੁੰਨੀ ਤੇ ਸੂਲ ਤੇ ਸਾਰੇ ਨਿਸ਼ਾਨ ਜਿਹੜੇ ਐਨ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਕਵਰ ਕਰਦੀ ਆ ਮਿੱਤਰੋ।
ਪਰਲੇ ਪਾਸੇ ਸੂਲ ਤੇ।
ਲੇਵੇ ਭਾਂਡੇ ਰੋ ਸਾਫ ਸੁਥਰੀ। ਪੋਪਲਾ ਫਿਰ ਤੇਰੇ ਕੋਲ ਹੀ ਲਵਾ ਗਈ ਸੀ ਬਾਈ ਇਹ?
ਨਹੀਂ, ਪਹਿਲਾਂ ਹੀ ਲੱਥਾ ਹੀ ਛੋਟੀ ਦਾ ਹੀ ਬਾਈ।
ਠੀਕ ਆ ਵੀਰੇ, ਠੀਕ ਆ ਬਾਈ, ਓਕੇ।
ਹਾਂ,
ਲੈ ਵੀ ਮਿੱਤਰੋ, ਆਹ ਧੁੰਨੀ ਤੇ ਨਿਸ਼ਾਨ ਆ ਜਿਹੜਾ ਉਹ ਵੀ ਦੇਖ ਸਕਦੇ ਹੋ ਤੁਸੀਂ, ਸਾਰੀਆਂ ਨਿਸ਼ਾਨੀਆਂ। ਤੇ ਨਾਮੀ ਸਾਣ ਬਾਦਲ ਫਾਰਮ ਦੇ ਵਿੱਚ ਸ਼ਾਨਸ਼ਾਹ ਸ਼ਹਿਨਸ਼ਾਹ ਦਾ ਇਹਨੂੰ ਸੀਮਨ ਲੱਗਿਆ ਹੋਇਆ ਮਿੱਤਰੋ।
ਸਟਾਰਟ ਰੂ ਸਾਰਾ ਕੁਝ ਪਿਆ ਆਪਣੇ ਕੋਲੇ ਬਾਈ।
ਜੇ ਠੀਕ ਆ ਬਾਈ, ਟੀਕਾ ਟੂਕਾ ਜਿਹੜਾ ਬਾਈ ਦੇ ਸੀਮਨ ਵਗੈਰਾ ਉਹ ਸਾਰਾ ਕੁਝ ਸਾਂਭਿਆ ਹੋਇਆ। 1,35,000 ਰੁਪਈਆ ਡਿਮਾਂਡ ਆ। ਇਹ ਮੈਂਹ ਸੀ ਮਿੱਤਰੋ। ਇੱਕ ਸਾਹਣ ਵੀ ਨੀਲੀ ਰਾਵੀ ਦਾ ਵਿਖਾਉਣਾ ਜਿਹੜਾ ਕ੍ਰੋਸਿੰਗ ਦੇ ਲਈ ਬਾਈ ਦੇ ਕੋਲੇ ਉਪਲਬਧ ਆ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਲੈਣੀ। ਕੋਈ ਨੀ, ਤੁਰਨਾ ਹੀ ਨਹੀਂ, ਰੁਕਣਾ ਤਾਂ ਹੈ ਨਹੀਂ, ਕਿੱਲੇ ਤੇ ਨਹੀਂ ਰੁਕ। ਚੱਲ ਲੈ ਵੀ ਮਿੱਤਰੋ, ਆਹ ਸਾਹਣ ਜਿਹੜਾ ਕ੍ਰੋਸਿੰਗ ਦੇ ਲਈ ਉਪਲਬਧ ਆ, ਇਹਦੀ ਇਹ ਪਿਓ ਵਾਲੇ ਪੱਖ ਤੋਂ ਅਲਬਖਸ਼ ਦੇ ਸੀਮਨ ਦਾ ਵਾ ਮਿੱਤਰੋ। ਮਾਂ ਦੇ ਦੁੱਧ ਦਾ ਰਿਕਾਰਡ ਇਹਦਾ 15 ਕਿਲੋ ਦਾ ਵਾ। 5 ਸਾਲ ਦੀ ਇਹਦੀ ਏਜ ਆ। ਬੱਚੇ ਇਹਦੇ ਕੁਝ ਕੁ ਟਾਈਮ ਤਾਈਂ ਬਾਈ ਕੋਲੇ ਆ ਜਾਣਗੇ ਕ੍ਰੋਸਿੰਗ ਹੋਈਆਂ ਮਈਆਂ ਦੇ ਜਿਹੜੇ। ਉਮਰ ਇਹ 5 ਸਾਲ ਦਾ ਹੋ ਗਿਆ ਵੀਰੇ, ਹਨਾ? 5 ਸਾਲ ਦਾ। ਜੇ ਕਿਸੇ ਭਰਾ ਨੇ ਮੈਂਹ ਕ੍ਰੋਸ ਕਰਾਉਣੀ ਹੋਈ ਤਾਂ ਬਾਈ ਹੁਣਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਭਰਾਵੋ। ਜੇ ਕਿਸੇ ਨੇ ਮੈਂਹ ਕ੍ਰੋਸ ਕਰਾਉਣੀ ਹੋਈ ਤਾਂ ਬਾਈ ਹੁਣਾਂ ਨਾਲ ਤੁਸੀਂ ਕਰ ਸਕਦੇ ਆ ਕਨਫਰਮ। ਫੀਸ ਵੀਰੇ ਕਿੰਨੀ ਰੱਖੀ ਆ ਬਾਈ? 1000 ਰੁਪਈਆ ਇਹਦੀ ਫੀਸ ਰੱਖੀ ਹੋਈ ਆ ਮਾਲੀ ਦੀ ਮਿੱਤਰੋ। ਅਲਬਖਸ਼ ਦਾ ਬੱਚਾ ਇਹ ਤੂਤਾ ਵਾਲਾ ਮਨਜੀਤ ਬਾਈ ਦੇ ਕੋਲੇ ਸੀਗਾ ਜਿਹੜਾ ਸਨ, ਉਹ ਸਾਹਣ ਦਾ ਇਹ ਬੱਚਾ ਵਾ ਮਿੱਤਰੋ। ਨੀਲੀ ਰਾਵੀ ਨਸਲ ਨੂੰ ਪਿਆਰ ਕਰਨ ਵਾਲਾ ਇਨਸਾਨ ਸੀ, ਪਰ ਸਮੇਂ ਦੀ ਐਸੀ ਮਾਰ ਪਈ ਕਿ ਕੁਝ ਟਾਈਮ ਪਹਿਲਾਂ ਉਹ ਬਾਈ ਨਹੀਂ ਰਿਹਾ ਇਸ ਦੁਨੀਆ ਦੇ ਉੱਤੇ, ਮਨਜੀਤ ਬਾਈ। ਔਰ ਪਰ ਉਹਦੀ ਕੀਤੀ ਹੋਈ ਮਿਹਨਤ ਜਿਹੜਾ ਸਾਹਣ ਨੀਲੀ ਰਾਵੀ ਦਾ ਅੱਜ ਵੀ ਬਾਈ ਹੁਣਾਂ ਦੇ ਕੋਲੇ ਅਲਬਖਸ਼ ਮੌਜੂਦ ਆ। ਬਹੁਤ ਮੁਹੱਬਤੀ ਬੰਦਾ ਸੀ, ਪਿਆਰ ਪਿਆਰ ਵਾਲਾ ਇਨਸਾਨ ਸੀਗਾ ਬਾਈ। ਪਰ ਉਹਦੇ ਗਾਂ ਸਾਹਣ ਦੇ ਬੱਚੇ ਜਿਹੜੀ ਫੁਲਵਾੜੀ ਖਿੜੀ ਹੋਈ ਆ, ਉਹ ਤੁਸੀਂ ਆਹ ਦੇਖ ਸਕਦੇ ਆ ਮਿੱਤਰੋ। ਇਹ ਅਲਬਖਸ਼ ਦਾ ਬੱਚਾ ਕ੍ਰੋਸਿੰਗ ਦੇ ਲਈ ਉਪਲਬਧ ਆ, ਜਿਹੜੇ ਭਰਾ ਨੇ ਮੈਂਹ ਕ੍ਰੋਸ ਕਰਾਉਣੀ। ਵੀਰੇ ਨੰਬਰ ਦਈਏ ਆਪਣਾ ਬਾਈ
ਬਾਈ। ਨੰਬਰ 83601 63890 ਆ ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ।
83601 ਜੀ, 63890 ਜੀ।
ਠੀਕ ਆ ਬਾਈ, ਇਸ ਨੰਬਰ ਤੇ ਤੁਸੀਂ ਬਾਈ ਨਾਲ ਕਰਨੀ ਆ ਗੱਲਬਾਤ ਮਿੱਤਰੋ। ਇਹ ਜਾਨਵਰ ਜਿਹੜੀ ਬੂਰੀ ਮੈਂਹ ਵਿਕਾਊ ਆ ਤੇ ਸਾਹਣ ਕ੍ਰੋਸਿੰਗ ਦੇ ਲਈ ਸੀਗਾ, ਪਿੰਡ ਘੁਗਿਆਣਾ, ਜ਼ਿਲ੍ਹਾ ਫਰੀਦਕੋਟ।